ਅਕਸਰ ਜਦੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਿਸੇ ਦੂਜੇ ਮੁਲਕ ਦੇ ਵਿੱਚ ਪਹੁੰਚ ਕਰਨ ਦੀ ਜਿਹੜੀ ਤਮੰਨਾ ਹੁੰਦੀ ਹੈ, ਉਸ ਦੇ ਵਿੱਚ ਬਹੁਤ ਸਾਰੇ ਨੁਕਸਾਨ ਆਮ ਲੋਕਾਂ ਨੂੰ ਹੀ ਚੁੱਕਣੇ ਪੈਂਦੇ ਨੇ। ਲੀਬੀਆ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਯੂਰਪ ਜਾ ਰਹੇ ਪ੍ਰਵਾਸੀਆਂ ਨੂੰ ਲੈ ਕੇ ਜਾ ਰਹੀ ਕਿਸ਼ਤੀ ਲੀਬੀਆ ਦੇ ਤੱਟ ਤੇ ਪਲਟ ਗਈ। ਇੱਕ ਦੀ ਮੌਤ ਹੋਈ ਹੈ ਤੇ 22 ਲਾਪਤਾ ਹੋ ਗਏ ਨੇ। ਖਬਰ ਪੜ੍ਹੇ ਜਾਣ ਤੱਕ ਗਿਣਤੀ ਉੱਤੇ ਥੱਲੇ ਹੋ ਸਕਦੀ ਹੈ। ਹਾਲ ਹੀ ਦੇ ਸਾਲਾਂ ਦੇ ਵਿੱਚ ਉੱਤਰੀ ਅਫਰੀਕੀ ਰਾਸ਼ਟਰ ਅਫਰੀਕਾ ਦੇ ਮੱਧ ਪੂਰਬ ਦੇ ਵਿੱਚ ਜੰਗ ਤੇ ਗਰੀਬੀ ਤੋਂ ਭੱਜਣ ਵਾਲੇ ਪ੍ਰਵਾਸੀਆਂ ਦੇ ਲਈ ਪ੍ਰਮੁੱਖ ਆਵਾਜਾਈ ਬਿੰਦੂ ਦੇ ਵਜੋਂ ਉਭਾਰਿਆ ਗਿਆ ਹੈ। ਲੀਬੀਆ ਦੇ ਤੱਟ ਤੇ ਮੰਗਲਵਾਰ ਨੂੰ ਪ੍ਰਵਾਸੀਆਂ ਨੂੰ ਲੈ ਕੇ ਜਾ ਰਹੀ ਕਿਸ਼ਤੀ ਪਲਟ ਗਈ, ਜਿਸ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ ਤੇ 22 ਲਾਪਤਾ ਹੋ ਗਏ। ਲੀਬੀਆ ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਯੂਰਪ ਦੇ ਵਿੱਚ ਬਿਹਤਰ ਜੀਵਨ ਦੀ ਮੰਗ ਕਰ ਰਹੇ ਪ੍ਰਵਾਸੀਆਂ ਨੂੰ ਸ਼ਾਮਿਲ ਕਰਨ ਵਾਲੀ ਤਾਜ਼ਾ ਸਮੁੰਦਰੀ ਤਰਾਸਦੀ ਹੈ। ਪੂਰਬੀ ਲੀਬੀਆ ਤੇ ਟੋਬਰੁਕ ਸ਼ਹਿਰ ਦੇ ਵਿੱਚ ਤੱਟ ਰੱਖਿਅਕ ਨੇ ਕਿਹਾ ਕਿ ਕਿਸ਼ਤੀ 32 ਪ੍ਰਵਾਸੀਆਂ ਨੂੰ ਲੈ ਜਾ ਰਹੀ ਸੀ, 9 ਨੂੰ ਬਚਾ ਲਿਆ ਗਿਆ ਹੈ। ਤੱਟ ਰੱਖਿਅਕ ਨੇ ਕਿਹਾ ਕਿ ਬਚੇ ਲੋਕਾਂ ਨੂੰ ਟੋਬਰੁਕ ਦੀ ਬੰਦਰਗਾਹ ਤੇ ਲਿਜਾਇਆ ਜਾ ਰਿਹਾ ਹੈ। ਹਾਲ ਹੀ ਦੇ ਸਾਲਾਂ ਵਿੱਚ ਉੱਤਰੀ ਅਫਰੀਕੀ ਰਾਸ਼ਟਰ ਅਫਰੀਕਾ ਤੇ ਮੱਧ ਪੂਰਬ ਵਿੱਚ ਜੰਗ ਤੇ ਗਰੀਬੀ ਤੋਂ ਭੱਜਣ ਵਾਲੇ ਪ੍ਰਵਾਸੀਆਂ ਲਈ ਪ੍ਰਮੁੱਖ ਆਵਾਜਾਈ ਬਿੰਦੂ ਵਜੋਂ ਇਸ ਨੂੰ ਉਭਾਰਿਆ ਗਿਆ ਹੈ। ਦਸੰਬਰ ਵਿੱਚ ਔਰਤਾਂ ਤੇ ਬੱਚਿਆਂ ਦੇ ਸਮੇਤ ਘੱਟੋ-ਘੱਟ 61 ਪ੍ਰਵਾਸੀ ਲੀਬੀਆ ਦੇ ਪੱਛਮੀ ਤੱਟ ਤੇ ਜ਼ੋਵਾਰਾ ਕਸਬੇ ਦੇ ਵਿੱਚ ਡੁੱਬ ਗਏ ਸਨ। 2011 ਵਿੱਚ ਲੰਮੇ ਸਮੇਂ ਤੋਂ ਤਾਨਾਸ਼ਾਹ ਗਦਾਫੀ ਨੂੰ ਪਛਾੜਨ ਤੇ ਮਾਰ ਦੇਣ ਵਾਲੇ ਨਾਟੋ ਸਮਰਥਿਤ ਵਿਦਰੋਹ ਤੋਂ ਬਾਅਦ ਲੀਬੀਆ ਅਰਾਜਕਤਾ ਦੇ ਵਿੱਚ ਡੁੱਬ ਗਿਆ ਸੀ। ਮਨੁੱਖੀ ਤਸਕਰਾਂ ਨੇ ਵਿਗਾੜ ਤੋਂ ਲਾਭ ਚੁੱਕਿਆ। ਲੀਬੀਆ ਦੀਆਂ ਵਿਆਪਕ ਸਰਹੱਦਾਂ ਤੇ ਪਾਰ ਪ੍ਰਵਾਸੀਆਂ ਦੀ ਤਸਕਰੀ ਕੀਤੀ ਗਈ ਹੈ, ਜੋ ਇਹ 6 ਦੇਸ਼ਾਂ ਦੇ ਨਾਲ ਸਾਂਝਾ ਕਰਦਾ ਹੈ। ਪ੍ਰਵਾਸੀਆਂ ਦੀ ਭੀੜ ਰਬੜ ਦੀਆਂ ਕਿਸ਼ਤੀਆਂ ਦੇ ਸਮੇਤ ਖਰਾਬ ਸਮੁੰਦਰੀ ਜਹਾਜ਼ਾਂ ਤੇ ਹੁੰਦੀ ਹੈ, ਜੋ ਜੋਖਮ ਭਰੇ ਸਮੁੰਦਰੀ ਸਫ਼ਰਾਂ ਤੇ ਰਵਾਨਾ ਹੁੰਦੇ ਨੇ। ਇੰਟਰਨੈਸ਼ਨਲ ਆਰਗੇਨਾਈਜੇਸ਼ਨ ਫਾਰ ਮਾਈਗ੍ਰੇਸ਼ਨ ਦੁਆਰਾ ਚਲਾਏ ਗਏ ਲਾਪਤਾ ਪ੍ਰਵਾਸੀਆਂ ਦੇ ਪ੍ਰੋਜੈਕਟ ਦੇ ਅਨੁਸਾਰ ਪਿਛਲੇ 8 ਮਹੀਨਿਆਂ ਦੇ ਵਿੱਚ ਲੀਬੀਆ ਤੋਂ ਘੱਟੋ-ਘੱਟ 434 ਪ੍ਰਵਾਸੀਆਂ ਦੀ ਮੌਤ ਤੇ 611 ਲਾਪਤਾ ਹੋਣ ਦੀ ਰਿਪੋਰਟ ਕੀਤੀ ਗਈ ਹੈ। ਪਿਛਲੇ ਸਾਲ IOM ਨੇ ਲੀਬੀਆ ਤੋਂ 962 ਪ੍ਰਵਾਸੀਆਂ ਦੀ ਮੌਤ ਤੇ 1563 ਲਾਪਤਾ ਹੋਣ ਦੀ ਰਿਪੋਰਟ ਕੀਤੀ। ਇਸ ਵਿੱਚ ਕਿਹਾ ਗਿਆ ਕਿ ਲਗਭਗ 17,200 ਪ੍ਰਵਾਸੀਆਂ ਨੂੰ ਰੋਕਿਆ ਗਿਆ ਤੇ 2023 ਵਿੱਚ ਲੀਬੀਆ ਵਾਪਸ ਪਰਤਿਆ ਗਿਆ। ਜਿਨ੍ਹਾਂ ਲੋਕਾਂ ਨੂੰ ਰੋਕਿਆ ਜਾਂਦਾ ਹੈ, ਲੀਬੀਆ ਵਾਪਸ ਪਰਤਿਆ ਜਾਂਦਾ, ਉਹਨਾਂ ਨੂੰ ਜ਼ਬਰਦਸਤੀ ਮਜ਼ਦੂਰੀ, ਕੁੱਟਮਾਰ, ਬਲਾਤਕਾਰ ਤੇ ਤਸ਼ੱਦਦ ਸਮੇਤ ਦੁਰਵਿਵਹਾਰ ਦੇ ਨਾਲ ਭਰੇ ਸਰਕਾਰੀ ਨਜ਼ਰਬੰਦੀ ਕੇਂਦਰਾਂ ਵਿੱਚ ਰੱਖਿਆ ਜਾਂਦਾ ਹੈ। ਦੁਰਵਿਵਹਾਰ ਅਕਸਰ ਕੈਦ ਕੀਤੇ ਗਏ ਪ੍ਰਵਾਸੀਆਂ ਦੇ ਪਰਿਵਾਰਾਂ ਤੋਂ ਪੈਸੇ ਵਸੂਲਣ ਦੀਆਂ ਕੋਸ਼ਿਸ਼ਾਂ ਦੇ ਨਾਲ ਹੁੰਦਾ ਹੈ, ਇਸ ਤੋਂ ਪਹਿਲਾਂ ਕਿ ਉਹਨਾਂ ਨੂੰ ਤਸਕਰਾਂ ਦੀਆਂ ਕਿਸ਼ਤੀਆਂ ਤੇ ਲੀਬੀਆ ਛੱਡਣ ਦੀ ਇਜਾਜ਼ਤ ਦਿੱਤੀ ਜਾਵੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।